ਬਸ ਆਪਾਂ ਪਰਮੇਸ਼ਰ ਦੇ ਅੱਗੇ ਅੜੇ ਦੇ ਖੜੇ ਰਹਿਣਾ, ਆਪਾਂ ਵਿਸ਼ਵਾਸ ਦੇ ਨਾਲ ਤੁਰਿਆ ਰਹਿਣਾ। ਉਹਦੇ ਸੰਤਾਂ ਨੇ ਕਿਹਾ ਸੀ, ਨਹੀਂ ਤੁਸੀਂ ਕਰਜ਼ਿਆਂ ਵੱਲੀ ਦੇਖਣਾ, ਨਹੀਂ ਤੁਸੀਂ ਬਿਮਾਰੀ ਵੱਲੀ ਦੇਖਣਾ, ਨਹੀਂ ਤੁਸੀਂ ਕੰਮਾਂ ਵੱਲ ਦੇਖਣਾ, ਤੁਸੀਂ ਪਰਮੇਸ਼ਰ ਨੂੰ ਪਾਕ ਰੂਹ ਵੱਲੀ ਵੇਖਣਾ। ਹਾਲੇਲੂਇਆ। ਆਪਾਂ ਪਰਮੇਸ਼ਰ ਤੋਂ ਮੰਗਣਾ, ਮੈਂ ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਜੀ ਸੱਚਮੁੱਚ ਮੈਨੂੰ ਭਲਾ ਤੂੰ ਥੋੜ੍ਹਾ ਦੇਈ, ਮੇਰੇ ਥੋੜ੍ਹੇ ਵਿੱਚ ਵੀ ਵਾਧਾ ਕਰ ਦੀ। ਹਾਲੇਲੂਇਆ। ਪਰ ਤੂੰ ਮੈਨੂੰ 2 ਟਾਈਮ ਦੀ ਰੋਟੀ ਜ਼ਰੂਰ ਦੇ ਦੀ। ਹਾਲੇਲੂਇਆ। ਮੈਂ ਕਿਸੇ ਦਾ ਕਰਜ਼ਾ ਨਾ ਦੇਣਾ ਹੋਵੇ, ਮੇਰੇ ਕੋਈ ਬਾਹਰ ਜਾ ਕੇ ਨਾ ਕਰਜ਼ਾ ਮੰਗੇ। ਪਰਮੇਸ਼ਰ ਜੀ ਇੱਥੋਂ ਮੈਨੂੰ ਬਚਾ ਕੇ ਰੱਖੀ, ਮੈਨੂੰ ਕੋਰਟ ਕਚਹਿਰੀਆਂ ਤੋਂ ਬਚਾ ਕੇ ਰੱਖੀ, ਮੈਨੂੰ ਡਾਕਟਰਾਂ ਤੋਂ ਬਚਾ ਕੇ ਰੱਖੀ, ਮੈਨੂੰ 2 ਨੰਬਰ ਦੇ ਪੈਸੇ ਤੋਂ ਬਚਾ ਕੇ ਰੱਖੀ। ਹਾਲੇਲੂਇਆ। ਤੇ ਪਰਮੇਸ਼ਰ ਨੇ ਆਪਣੇ ਥੋੜ੍ਹੇ ਵਿੱਚ ਵੀ ਵਾਧਾ ਕਰ ਦੇਣਾ। ਮੈਂ ਸੱਚਮੁੱਚ ਕਰਦਾ ਵੀ ਵਾਧਾ ਕਿਹਨੇ ਕਰਨਾ? ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਧੰਨਵਾਦ ਪਰਮੇਸ਼ਰ ਦਾ, ਆਪਾਂ ਨੂੰ ਜੋ ਉਹਨੇ ਇਕੱਠੇ ਕੀਤਾ। ਹਾਲੇਲੂਇਆ। ਆਪਾਂ ਵੀ ਜਿੰਨੇ ਸਾਹ ਦਿੱਤੇ ਆ ਪਰਮੇਸ਼ਰ ਨੇ, ਉਹਦੇ ਲੇਖੇ ਲਾਉਣੇ ਆ, ਕੰਮ ਉਹਦਾ ਕਰਨਾ ਹੀ ਕਰਨਾ ਮੈਂ। ਹਾਲੇਲੂਇਆ। ਇਹ ਨਹੀਂ ਰੁਕਣਾ, ਇਹ ਨਹੀਂ ਰੁਕਦਾ, ਇਹ ਰੁਕਣਾ ਵੱਧਦਾ ਹੀ ਜਾਂਦਾ। ਹਾਲੇਲੂਇਆ। ਪਰਮੇਸ਼ਰ ਦੀ ਮਰਜ਼ੀ ਹੈ ਜਿਹਨੂੰ ਲੈ ਕੇ ਆਵੇ, ਪਰਮੇਸ਼ਰ ਦੀ ਮਰਜ਼ੀ ਹੈ ਜਿਹੜਾ ਜਾਵੇ, ਆਪਾਂ ਇਹ 'ਚ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦਾ ਕੰਮ ਕਰੀ ਜਾਣਾ। ਉਹ ਕਹਿੰਦਾ 2 ਚ 3 ਤੁਸੀਂ ਮੇਰੇ ਨਾਮ ਦੀ ਮਹਿਮਾ ਗਾਈ ਚੱਲੋ। ਹਾਲੇਲੂਇਆ। ਆਪਾਂ ਉਹਦੇ ਨਾਮ ਦੀ ਮਹਿਮਾ ਗਾਈ ਜਾਂਦੇ ਹਾਂ। ਜਿੰਨੇ ਸਾਹ ਦਿੱਤੇ ਆ ਪਰਮੇਸ਼ਰ ਦੇ ਤੋਂ ਮੰਗਿਆ ਕਰੋ, ਪਰਮੇਸ਼ਰ ਮੇਰੇ ਜੀਵਨ ਦੇ ਵਿੱਚ ਮੈਨੂੰ ਪਹਿਲਾਂ ਤੰਦਰੁਸਤੀ ਦੇ। ਹਾਲੇਲੂਇਆ। ਜਿੱਥੇ ਤੰਦਰੁਸਤ ਸਭ ਕੁਛ ਹੀ ਉੱਥੇ ਆ ਜਾਂਦਾ ਵੈ, ਫਿਰ ਆਪਾਂ ਕੰਮ ਵੀ ਕਰ ਲਾਂਗੇ। ਕੰਮ ਕੋਈ ਛੋਟਾ ਵੱਡਾ ਨਹੀਂ, ਕੋਈ ਵੀ ਕੰਮ ਮਿਲਦਾ ਆਪਾਂ ਕਰ ਲਵਾਂਗੇ। ਹਾਲੇਲੂਇਆ। ਜੇ ਆਪਾਂ ਆਪ ਹੀ ਬਿਮਾਰ ਆ, ਮੰਜਿਆਂ 'ਤੇ ਪਏ, ਆਪਾਂ ਉੱਥੇ ਕੰਮ ਵੀ ਕੀ ਕਰਾਂਗੇ? ਆਪਾਂ ਨੂੰ ਤਾਂ ਪਾਣੀ ਵੀ ਕੋਈ ਦੇਊਗਾ? ਹਾਲੇਲੂਇਆ। ਨਹੀਂ, ਜਿੰਨਾ ਚਿਰ ਪਰਮੇਸ਼ਰ ਕਿਹਾ ਕਰੋ, ਜਿੰਨਾ ਚਿਰ ਪਰਮੇਸ਼ਰ ਮੈਂ ਤੁਰੀ ਫਿਰਦੀ ਹਾਂ, ਮੈਨੂੰ ਉਨਾ ਚਿਰ ਤੂੰ ਨਵੇਂ ਬਲ ਦੇ ਨਾਲ ਭਰ, ਮੈਂ ਖੁਦ ਆਪਦਾ ਕੰਮ ਆਪੇ ਕਰਾਂ, ਤੂੰ ਮੈਨੂੰ ਇੰਨਾ ਜ਼ੋਰ ਦੇ, ਮੈਂ ਸਾਰੀ ਦਿਹਾੜੀ ਥੱਕਾਂ ਹੀ ਨਾ। ਹਾਲੇਲੂਇਆ। ਹਾਲੇਲੂਇਆ। ਤੰਦਰੁਸਤੀ ਮੰਗਣੀ ਆਪਾਂ, ਬਰਕਤਾਂ ਤਾਂ ਮਿਲ ਹੀ ਜਾਣੀਆਂ ਆਪਾਂ ਨੂੰ, ਪਰਮੇਸ਼ਰ ਨੇ ਦੇ ਹੀ ਦੇਣੀ ਹੈ। ਹਾਲੇਲੂਇਆ। ਉਹ ਆਪਾਂ ਨੂੰ ਲੋਕਾਂ ਦੀਆਂ ਦੀਂਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ, ਉਹ ਕਿਹੜਾ ਸੌਖੇ, ਉਹ ਆਪਣੇ ਨਾਲੋਂ ਵੀ ਔਖੇ ਹੋਣਗੇ। ਹਾਲੇਲੂਇਆ। ਜਿਹੜੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ, ਉਹਨਾਂ ਵੱਲ ਕਿਤੇ ਉਹਨਾਂ ਨੂੰ ਪੁੱਛ ਕੇ ਦੇਖ ਲਓ ਤੁਸੀਂ ਕਿੰਨੇ ਕੁ ਸੌਖੇ ਹੈ। ਉਹੋ ਜਿਹੇ ਉਹਨਾਂ ਨੂੰ ਬਿਮਾਰੀਆਂ ਆ ਕੇ ਚਿੰਬੜ ਜਾਂਦੀਆਂ। ਹਾਲੇਲੂਇਆ। ਸੌਖਾ ਉਹੀ ਹੈ ਜਿਹਨੂੰ ਕੋਈ ਦੁੱਖ ਨਹੀਂ, ਜਿਹਦੇ ਸਿਰ ਕਰਜ਼ਾ ਨਹੀਂ, ਜਿਹਨੂੰ ਕੋਈ ਬਿਮਾਰੀ ਨਹੀਂ, ਜਿਹਨੂੰ ਕੋਈ ਕੋਰਟ ਕਚਹਿਰੀ ਦਾ ਨਹੀਂ, ਉਹ ਸਭ ਤੋਂ ਸੌਖਾ ਬੰਦਾ ਵੈ। ਹਾਲੇਲੂਇਆ। ਜਿਹੜਾ ਤੰਦਰੁਸਤ ਹੈ, ਜਿਹੜਾ ਬਿਮਾਰੀਆਂ ਨਾਲ ਨਹੀਂ ਝੂਝਦਾ ਗਾ। ਹਾਲੇਲੂਇਆ। ਆਪਾਂ ਪਰਮੇਸ਼ਰ ਤੋਂ ਮੰਗਣਾ, ਮੈਂ ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਜੀ ਸੱਚਮੁੱਚ ਮੈਨੂੰ ਭਲਾ ਤੂੰ ਥੋੜ੍ਹਾ ਦੇਈ, ਮੇਰੇ ਥੋੜ੍ਹੇ ਵਿੱਚ ਵੀ ਵਾਧਾ ਕਰ ਦੀ। ਹਾਲੇਲੂਇਆ। ਪਰ ਤੂੰ ਮੈਨੂੰ 2 ਟਾਈਮ ਦੀ ਰੋਟੀ ਜ਼ਰੂਰ ਦੇ ਦੀ। ਹਾਲੇਲੂਇਆ। ਮੈਂ ਕਿਸੇ ਦਾ ਕਰਜ਼ਾ ਨਾ ਦੇਣਾ ਹੋਵੇ, ਮੇਰੇ ਕੋਈ ਬਾਹਰ ਜਾ ਕੇ ਨਾ ਕਰਜ਼ਾ ਮੰਗੇ। ਪਰਮੇਸ਼ਰ ਜੀ ਇੱਥੋਂ ਮੈਨੂੰ ਬਚਾ ਕੇ ਰੱਖੀ, ਮੈਨੂੰ ਕੋਰਟ ਕਚਹਿਰੀਆਂ ਤੋਂ ਬਚਾ ਕੇ ਰੱਖੀ, ਮੈਨੂੰ ਡਾਕਟਰਾਂ ਤੋਂ ਬਚਾ ਕੇ ਰੱਖੀ, ਮੈਨੂੰ 2 ਨੰਬਰ ਦੇ ਪੈਸੇ ਤੋਂ ਬਚਾ ਕੇ ਰੱਖੀ। ਹਾਲੇਲੂਇਆ। ਤੇ ਪਰਮੇਸ਼ਰ ਨੇ ਆਪਣੇ ਥੋੜ੍ਹੇ ਵਿੱਚ ਵੀ ਵਾਧਾ ਕਰ ਦੇਣਾ। ਮੈਂ ਸੱਚਮੁੱਚ ਕਰਦਾ ਵੀ ਵਾਧਾ ਕਿਹਨੇ ਕਰਨਾ? ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਧੰਨਵਾਦ ਪਰਮੇਸ਼ਰ ਦਾ, ਆਪਾਂ ਨੂੰ ਜੋ ਉਹਨੇ ਇਕੱਠੇ ਕੀਤਾ। ਅੱਜ ਗਾਂਹ ਨੂੰ ਆਪਾਂ ਛੇਤੀ ਬੰਦਗੀ ਸ਼ੁਰੂ ਕਰਕੇ ਛੇਤੀ ਸਮਾਪਤੀ ਕਰ ਦਿਆ ਕਰਨੀ ਆ। ਹਾਲੇਲੂਇਆ।
ਗਾਂਹ ਨੂੰ ਵੱਡੀ ਬੰਦਗੀ ਹੈ, ਪਹਿਲਾਂ ਆਇਓ। ਹਾਲੇਲੂਇਆ। ਤੁਹਾਨੂੰ ਵੇਖ ਕੇ ਕੁਛ ਬਣਾਉਣਾ ਜੇ ਤੁਸੀਂ ਪਹਿਲਾਂ ਆਓਗੇ ਤਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਆਪਾਂ ਸੱਚਮੁੱਚ ਵੱਡੀ ਬੰਦਗੀ 'ਚ ਹੁਣ ਸੰਤ ਹੀ ਕਹਿੰਦੇ ਹੁੰਦੇ ਲੈ ਕੇ ਆਇਆ ਕਰੋ, ਰਿਸ਼ਤੇਦਾਰਾਂ ਨੂੰ ਲਿਆਓ, ਹੋਰਾਂ ਲਿਆਓ, ਆਪਾਂ ਵੀ ਇੱਕ ਇੱਕ ਨਾਲ ਲੈ ਕੇ ਆਉਣਾ ਵਾ। ਹਾਲੇਲੂਇਆ। ਲੈ ਕੇ ਆਓ ਕੋਈ ਦੁਖੀ ਨੂੰ, ਆਪਾਂ ਸੱਚਮੁੱਚ ਦੁਖੀ ਦੀ ਕਿਸੇ ਦੀ ਆਪਾਂ ਜਾਨ ਬਚਾਤੀ, ਉਹਦਾ ਫਲ ਤੁਹਾਨੂੰ ਮੈਂ ਨਹੀਂ ਦੇਣਾ, ਉਹਦਾ ਫਲ ਪਰਮੇਸ਼ਰ ਨੇ ਦੇਣਾ ਵਾ। ਹਾਲੇਲੂਇਆ। ਇੱਕ ਆਪਾਂ ਰੂਹ ਬਚਾ ਦਿੰਦੇ ਹਾਂ, ਉਹਦਾ ਫਲ ਕਿਹਨੇ ਦੇਣਾ? ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦੀ, ਮੈਂ ਤੁਹਾਡੇ ਤੋਂ ਫਲ ਲੈਣਾ, ਪਰਮੇਸ਼ਰ ਦਿੰਦਾ। ਤੁਸੀਂ ਵੀ ਕਿਸੇ ਲਈ ਆਪਾਂ ਤੂੰ ਸਾਰੇ ਆਪਾਂ ਦੁਆ ਕਿਸੇ ਲਈ ਕਰਦੇ, ਉਹਦਾ ਫਲ ਪਰਮੇਸ਼ਰ ਨੇ ਦੇਣਾ, ਅਗਲੇ ਤੋਂ ਨਹੀਂ ਆਪਾਂ ਲੈਣਾ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਇੱਕ ਰੂਹ ਬਚਾ ਦਿੰਦੇ ਹਾਂ, ਕੋਈ ਨਸ਼ੇ ਵਾਲਾ ਬਚਾਤਾ, ਉਹ ਨਸ਼ੇ ਵਾਲਾ ਤਾਂ ਜਿਹੜਾ ਔਖਾ ਔਖਾ, ਉਹਦਾ ਪਰਿਵਾਰ ਪੂਰਾ ਔਖਾ ਹੁੰਦਾ। ਹਾਲੇਲੂਇਆ। ਉਹਦਾ ਭੈਣ ਭਰਾ ਵੀ ਔਖੇ, ਉਹਦੇ ਮਾਂ ਪਿਓ ਵੀ ਔਖੇ, ਉਹਦੇ ਧੀਆਂ ਪੁੱਤ ਵੀ ਔਖੇ। ਜੇ ਆਪਾਂ ਉਹੋ ਜਿਹੀ ਇੱਕ ਰੂਹ ਬਚਾਤੀ, ਪਰਮੇਸ਼ਰ ਦੇ ਘਰ 'ਚ ਲਿਆਏ, ਚੰਗਾ ਤਾਂ ਪਰਮੇਸ਼ਰ ਨੇ ਕਰ ਦੇਣਾ ਵੈ, ਤੇ ਉਹਦਾ ਫਲ ਆਪਾਂ ਨੂੰ ਕਿਹਨੇ ਦੇਣਾ ਵੈ? ਪਰਮੇਸ਼ਰ ਨੇ। ਘਰ ਦੇ ਆਪਾਂ ਨੂੰ ਕੀ ਦੇਣਗੇ? ਦੁਆਵਾਂ ਦੇਣਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਕਿਸੇ ਦਾ ਵੀ ਭਲਾ ਕਰਨਾ, ਆਪਣਾ ਤਾਂ ਹੋ ਹੀ ਜਾਂਦਾ, ਜੇ ਕਿਸੇ ਦਾ ਭਲਾ ਕਰਨ ਤਾਂ ਆਪਣਾ ਤਾਂ ਸੱਚਮੁੱਚ ਪਰਮੇਸ਼ਰ ਨੇ ਕਰ ਦੇਣਾ। ਇਹ ਨਹੀਂ ਕਹਿਣਾ ਪਹਿਲਾਂ ਮੇਰਾ ਪਰਿਵਾਰ ਇਕੱਠਾ ਹੋਵੇ, ਮੈਂ ਫਿਰ ਕਿਸੇ ਨੂੰ ਲੈ ਕੇ ਜਾਊਂ, ਉਹ ਕੰਮ ਕਰਨਾ ਪਰਮੇਸ਼ਰ ਦੀ ਮਰਜ਼ੀ ਹੈ। ਹਾਲੇਲੂਇਆ। ਪਹਿਲਾਂ ਇਹ ਨਹੀਂ ਕਹਿਣਾ ਪਹਿਲਾਂ ਮੈਂ ਚੰਗਾ ਹੋਵਾਂ, ਮੈਂ ਫੇਰ ਹੀ ਕਿਸੇ ਦੀ ਰੂਹ ਬਚਾਊਂ, ਫੇਰ ਕਿਸੇ ਲਈ ਦੁਆ ਕਰੂੰ, ਨਹੀਂ, ਉਹ ਵੀ ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਜਦੋਂ ਆਪਾਂ ਸੱਚਮੁੱਚ ਆਪਾਂ ਆਪ ਬਿਮਾਰ, ਆਪਾਂ ਕਿਸੇ ਲਈ ਦੁਆ ਕਰਦੇ ਹਾਂ ਤੇ ਪਰਮੇਸ਼ਰ ਤੋਂ ਵੇਖਦਾ ਵਾ, ਉਹ ਆਪਾਂ ਨੂੰ ਚੰਗਾ ਆਟੋਮੈਟਿਕ ਹੀ ਕਰ ਦਿੰਦਾ। ਹਾਲੇਲੂਇਆ। ਮੈਂ 4 ਸਾਲ ਆਈ ਪ੍ਰਾਰਥਨਾ ਕਰੀ ਗਈ, ਮੈਂ ਆਪ ਬਿਮਾਰ ਰਹਿੰਦੀ ਸੀ, ਕਰਦੀ, ਤੁਹਾਡੇ ਸਾਹਮਣੇ ਸਭ ਨੂੰ ਪਤਾ ਹੀ ਹੈ। ਹਾਲੇਲੂਇਆ। ਮੈਂ ਨਹੀਂ ਕਿਹਾ ਪਰਮੇਸ਼ਰ ਪਹਿਲਾਂ ਮੈਨੂੰ ਚੰਗਾ ਕਰ, ਮੈਂ ਕਿਹਾ ਕੋਈ ਨਹੀਂ, ਪਰਮੇਸ਼ਰ ਨੇ ਆਪੇ ਹੀ ਕਰ ਦੇਣਾ। ਹਾਲੇਲੂਇਆ। ਤੁਹਾਡੀਆਂ ਦੁਆਵਾਂ ਨੇ ਮੈਨੂੰ ਵੀ ਚੰਗਾ ਕਰਤਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਸੱਚਮੁੱਚ ਪਰਮੇਸ਼ਰ ਦਾ ਕੰਮ ਕਰਨਾ ਵਾ, ਪਰਮੇਸ਼ਰ ਨਾਲ ਵਫਾਦਾਰ ਰਹਿਣਾ, ਪਰਮੇਸ਼ਰ ਨੂੰ ਧੋਖਾ ਨਹੀਂ ਦੇਣਾ ਗਾ, ਪਰਮੇਸ਼ਰ ਨਾਲ ਵਾਅਦਿਆਂ ਦਾ ਪੱਕਾ ਤਾਂ ਆਪਾਂ ਵੀ ਉਹਦੇ ਨਾਲ ਵਾਅਦੇ ਨਿਭਾਉਣੇ ਆ। ਹਾਲੇਲੂਇਆ। ਉਹਨੂੰ ਦਿਲ ਦੇ ਵਿੱਚ ਜਗ੍ਹਾ ਦੇਣੀ ਆ, ਪਰਮੇਸ਼ਰ ਤੂੰ ਮੇਰੇ ਦਿਲ ਦੇ ਵਿੱਚ ਆ। ਹਾਲੇਲੂਇਆ। ਬਾਕੀ ਕੰਮ ਪਰਮੇਸ਼ਰ ਨੇ ਕਰ ਦੇਣਾ ਮੈਂ, ਉਹਦਾ ਜਦੋਂ ਟਾਈਮ ਆ ਗਿਆ ਤੇ ਸਾਰੇ ਕੰਮ ਹੀ ਹੋ ਜਾਣੇ ਆ। ਹਾਲੇਲੂਇਆ। ਵੱਡੀਆਂ ਵੱਡੀਆਂ ਗਵਾਹੀਆਂ ਹਰ ਇੱਕ ਦੇ ਜੀਵਨ 'ਚ ਬਣਨੀਆਂ, ਇਹ ਨਹੀਂ ਵੀ ਇੱਕ ਦੇ ਬਣਨੀਆਂ, ਸਭ ਦੇ ਹੀ ਬਣਨੀਆਂ ਮੈਂ। ਹਾਲੇਲੂਇਆ। ਹੁਣ ਪਰਮੇਸ਼ਰ ਦਾ ਸਾਰਿਆਂ ਨੂੰ ਪਰਮੇਸ਼ਰ ਵੇਂਹਦਾ, ਪਹਿਲਾਂ ਆਪਾਂ ਨੂੰ ਵੇਂਹਦਾ, ਆਪਣੇ ਧੀਆਂ ਪੁੱਤਾਂ ਨੂੰ ਵੀ ਵੇਖਦਾ ਵੀ ਇਹ ਕੀ ਕਰਦੇ ਆ। ਹਾਲੇਲੂਇਆ। ਤੇ ਉਹ ਕਿਤੇ ਉਹਨਾਂ ਨੂੰ ਵਿਹਲਿਆਂ ਰਹਿਣ ਦਿਓ, ਉਹਨਾਂ ਨੂੰ ਵੀ ਆਪਦੇ ਇਸਤੇਮਾਲ ਕਰੂਗਾ। ਹਾਲੇਲੂਇਆ। ਬਸ ਆਪਾਂ ਪਰਮੇਸ਼ਰ ਦੇ ਅੱਗੇ ਅੜੇ ਦੇ ਖੜੇ ਰਹਿਣਾ, ਆਪਾਂ ਵਿਸ਼ਵਾਸ ਦੇ ਨਾਲ ਤੁਰਿਆ ਰਹਿਣਾ। ਉਹਦੇ ਸੰਤਾਂ ਨੇ ਕਿਹਾ ਸੀ, ਨਹੀਂ ਤੁਸੀਂ ਕਰਜ਼ਿਆਂ ਵੱਲੀ ਦੇਖਣਾ, ਨਹੀਂ ਤੁਸੀਂ ਬਿਮਾਰੀ ਵੱਲੀ ਦੇਖਣਾ, ਨਹੀਂ ਤੁਸੀਂ ਕੰਮਾਂ ਵੱਲ ਦੇਖਣਾ, ਤੁਸੀਂ ਪਰਮੇਸ਼ਰ ਨੂੰ ਪਾਕ ਰੂਹ ਵੱਲੀ ਵੇਖਣਾ। ਹਾਲੇਲੂਇਆ। ਪਾਕ ਰੂਹ ਨੂੰ ਆਪਦੇ ਘਰੇ ਲੈ ਕੇ ਆਉਣਾ, ਪਾਕ ਰੂਹ ਨੂੰ ਦਿਲ 'ਚ ਵਸਾਉਣਾ। ਮੈਂ ਜਦੋਂ ਆਪਾਂ ਸੱਚਮੁੱਚ ਉਹ ਆਪਣੇ ਅੰਦਰ ਆ ਗਿਆ ਤੇ ਕੰਮ ਤਾਂ ਆਪਣੇ ਆਟੋਮੈਟਿਕ ਹੀ ਹੋ ਜਾਣੇ ਆ। ਹਾਲੇਲੂਇਆ। ਵੇਖਿਆ ਕਰੋ ਪਰਮੇਸ਼ਰ ਸੱਚਮੁੱਚ ਜ਼ਿੰਦਗੀਆਂ ਬਦਲਣ ਵਾਲਾ ਪਰਮੇਸ਼ਰ, ਉਹ ਬਦਲਦਾ, ਹਰ ਇੱਕ ਨੂੰ ਬਦਲ ਦਿੰਦਾ ਵਾ, ਬਦਲ ਦਿੰਦਾ ਵਾ। ਪਰ ਆਪਾਂ ਉਹ ਕਹਿੰਦਾ ਸੀ, ਹੇ ਥੋੜ੍ਹੀ ਪ੍ਰਤੀਤ ਵਾਲਿਆ ਤੂੰ ਪ੍ਰਤੀਤ ਕਰ। ਆਪਾਂ ਥੋੜ੍ਹੀ ਪ੍ਰਤੀਤ ਨਹੀਂ ਰੱਖਣੀ, ਬੇਪ੍ਰਤੀਤੇ ਨਹੀਂ ਬਣਨਾ, ਜ਼ਿਆਦੇ ਪ੍ਰਤੀਤ ਕਰਨੀ ਆ। ਵਿਸ਼ਵਾਸ ਕਰਨਾ ਕਿਹਦੇ ਤੇ?
ਪਰਮੇਸ਼ਰ ਤੇ।
ਪਰਮੇਸ਼ਰ ਤੇ। ਹਾਲੇਲੂਇਆ। ਆਪਾਂ ਜਦੋਂ ਲੋਕਾਂ ਦੀਆਂ ਗਵਾਹੀਆਂ ਕਿਉਂ ਸੁਣਦੇ ਹਾਂ? ਪਤਾ ਹੁੰਦਾ ਵੈ, ਜੇ ਆਪਾਂ ਕਹਿੰਦੇ ਉਹਦੇ ਜੀਵਨ 'ਚ ਗਵਾਹੀ ਬਣੀ ਤੇ ਮੇਰੇ ਵੀ ਪਰਮੇਸ਼ਰ ਬਣਾਊਗਾ। ਬਣਦੀ ਹੈ ਕਿ ਨਹੀਂ ਬਣਦੀ? ਤਾਂ ਬਣਦੀ ਹੈ।
ਬਣਦੀ ਹੈ ਜੀ।
ਹਾਲੇਲੂਇਆ। ਜਦੋਂ ਆਪਾਂ ਦੂਜੇ ਦੀ ਗਵਾਹੀ 'ਤੇ ਖੁਸ਼ ਹੁੰਦੇ ਹਾਂ, ਆਪਣੀਆਂ ਤਾਂ ਆਟੋਮੈਟਿਕ ਗਵਾਹੀਆਂ ਬਣ ਜਾਂਦੀਆਂ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਦੇ ਵਚਨ ਦੇ ਲਈ। ਪ੍ਰਭੂ, ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ।